ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਦਾਬ, ਨਮਸਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ ਤੇ ਮੌਜਾਂ ਮਾਣਦੇ ਹੋ? ਮਾਣਦੇ ਰਿਹਾ ਕਰੋ, ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਕਰੋ, ਹੱਸਦੇ ਵਸਦੇ ਰਿਹਾ ਕਰੋ ਪਰਿਵਾਰਾਂ ਦੇ ਵਿੱਚ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਅਨੁਰੁੱਧਾਚਾਰੀਆ ਜੀ ਨੇ ਇੱਕ, ਤੇ ਉਹਨਾਂ ਕੋਲੇ ਇੱਕ ਬੱਚੇ ਨੇ ਆਪਣੇ ਮਾਂ-ਬਾਪ ਦੀ ਕਿਵੇਂ ਪੋਲ ਖੋਲ੍ਹੀ ਆ ਕਿਸੇ ਗੱਲ ਨੂੰ ਲੈ ਕੇ। ਆਜੋ ਆਪਾਂ ਉਹਨਾਂ ਦੀ ਵੀਡੀਓ ਦਾ ਆਗਾਜ਼ ਕਰਦੇ ਹਾਂ, ਸੁਣਦੇ ਹਾਂ ਉਹਨਾਂ ਨੇ ਵੀਡੀਓ 'ਚ ਕੀ ਕਿਹਾ ਤੇ ਬਾਕੀ ਗੱਲਾਂ ਆਪਾਂ ਬਾਅਦ 'ਚ ਕਰਾਂਗੇ। ਆਜੋ ਪਹਿਲਾਂ ਵੀਡੀਓ ਸੁਣਦੇ ਹਾਂ। ਹਾਂਜੀ, ਤੁਸੀਂ ਸੁਣੀ ਵੀਡੀਓ, ਤੁਹਾਨੂੰ ਵਧੀਆ ਚੰਗੀ ਲੱਗੀ ਤਾਂ ਲਾਇਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਤੁਸੀਂ ਸੁਣਿਆ ਇਸ ਵੀਡੀਓ ਦੇ ਵਿੱਚ ਵੀ ਬੱਚਾ ਕਿੰਨਾ ਆਗਿਆਕਾਰੀ ਬੱਚਾ ਹੈ। ਜਿਨ੍ਹਾਂ ਦੇ ਲੋਕਾਂ ਦੇ ਬੱਚੇ ਨਸ਼ੇ ਪੱਤੇ ਕਰਦੇ ਨੇ, ਲੋਕ ਉਹਨਾਂ ਨੂੰ ਵਧੀਆ ਸਮਝਦੇ ਨੇ। ਇਹਦੇ ਵਿੱਚ ਇੱਕ ਬੱਚਾ ਛੋਟਾ ਜਿਹਾ, ਉਹਨੇ ਕਿੰਨਾ ਵਧੀਆ ਆਦੇਸ਼ ਦਿੰਦਾ, ਬ- ਮਾਂ ਪਿਓ ਨੂੰ ਵੀ ਦੇ ਰਿਹਾ ਵੀ ਦਾਰੂ ਮਾਸ ਮੀਟ ਨਾ ਖਾਇਆ ਕਰੋ। ਪਰ ਜਿਹੜੇ ਮਾਂ ਪਿਓ ਨੇ, ਜਿਨ੍ਹਾਂ ਦੇ ਮੂੰਹ ਨੂੰ ਕਹਿੰਦੇ ਨੇ ਖੂਨ ਲੱਗਿਆ ਹੁੰਦਾ, ਉਹ ਕਦੇ ਨਹੀਂ ਛੱਡ ਸਕਦੇ, ਨਾ ਹਟ ਸਕਦੇ ਨੇ। ਕਹਿੰਦੇ ਹੁੰਦੇ ਨੇ ਕਰਮਾਂ ਨਾਲ ਕਿਸੇ ਦੇ ਘਰੇ ਇੱਦਾਂ ਦਾ ਬੱਚਾ ਪੈਦਾ ਹੁੰਦਾ ਗਾ, ਉਹਨੇ ਕਰਮ ਚੰਗੇ ਕੀਤੇ ਨੇ ਤਾਂ ਇੱਦਾਂ ਦਾ ਬੱਚਾ ਪੈਦਾ ਹੋਇਆ ਉਹਨਾਂ ਦੇ ਘਰ ਵਿੱਚ। ਨਹੀਂ ਅੱਜ ਕੱਲ੍ਹ ਤਾਂ ਹਰ ਇੱਕ ਦੇ ਘਰੇ ਨਸ਼ਾ ਤੁਸੀਂ ਦੇਖਿਆ ਵੀ ਕਿੰਨਾ ਚੱਲ ਰਿਹਾ ਹੈਗਾ ਦੁਨੀਆ 'ਤੇ, ਕਿੰਨਾ ਮਾੜਾ ਹਾਲ ਆ। ਇਸ ਕਰਕੇ ਕਹਿੰਦੇ ਨੇ ਲੋਕ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਨੇ ਵੀ ਸਾਡਾ ਬੱਚਾ ਕੁਛ ਬਣੇ, ਵਧੀਆ ਸੁਧਰੇ, ਚੰਗੀ ਗੱਲ ਕਰੇ, ਚੰਗੇ ਕੰਮ ਕਰੇ, ਚੰਗੇ ਕਰਮ ਕਰੇ। ਪਰ ਜਿਹਦੇ ਬੱਚੇ ਚੰਗੇ ਕਰਮ ਕਰਦੇ ਨੇ, ਉਹਨਾਂ ਦੇ ਮਾਂ ਪਿਓ ਨਹੀਂ ਉਹਨੂੰ ਚੰਗੇ ਕਰਮ ਕਰਨ ਦਿੰਦੇ। ਅਤੇ ਇਸ ਕਰਕੇ ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਆਪਦੀ ਖੁਸ਼ੀ ਨੂੰ ਮਾਰ ਕੇ ਕਈ ਵਾਰ ਜਵਾਕਾਂ ਦੀ ਖੁਸ਼ੀ ਦੇ ਨਾਲ ਵੀ ਬ- ਬੰਦੇ ਨੂੰ ਜਿਉਣਾ ਪੈਂਦਾ ਗਾ। ਅਤੇ ਆਪਣੀ ਇਹ ਵੀਡੀਓ ਸੀ, ਆਪਾਂ ਅੱਗੇ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਤਾਂ ਕਰਕੇ ਆਪਣੇ ਚੈਨਲ ਨੂੰ ਲਾਇਕ ਅਤੇ ਕਮੈਂਟ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਕੋਈ ਵੀ ਵੀਡੀਓ ਆਪਾਂ ਅਪਲੋਡ ਕਰੀਏ ਤਾਂ ਤ- ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਇੱਕ ਬੈਲ ਬਟਨ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਾਬ, ਨਮਸਤੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।